Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੇ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਤਰਨਤਾਰਨ ਦੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਕੰਪਲੈਕਸ ਗੇਟ ਅੱਗੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਪ੍ਰਧਾਨ ਦੀ ਜ਼ਿਲ੍ਹਾ ਪ੍ਰਧਾਨ ਬੀਬੀ ਅਨੂਪ ਕੌਰ ਅਤੇ ਜ਼ਿਲ੍ਹਾ ਸੈਕਟਰੀ ਬੀਬੀ ਬੇਅੰਤ ਕੌਰ ਟੋਟੇ ਦੀ ਅਗਵਾਈ ਹੇਠ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਅਤੇ ਭਾਰੀ ਨਾਅਰੇਬਾਜ਼ੀ ਕੀਤੀ ਗਈ। ਮਾਮਲਾ ਇਹ ਸੀ ਕਿ ਆਂਗਣਵਾੜੀ ਸੈਂਟਰਾਂ ਵਿੱਚ ਛੋਟੇ-ਛੋਟੇ ਬੱਚਿਆਂ ਵਾਸਤੇ ਦਲੀਆ, ਖਿਚੜੀ, ਪੰਜੀਰੀ ਆਦਿਕ ਸਮਾਨ ਖਾਣ ਲਈ ਪੰਜਾਬ ਸਰਕਾਰ ਵੱਲੋਂ ਵੇਰਕਾ ਵਿਭਾਗ ਦਾ ਭੇਜਿਆ ਜਾਂਦਾ ਸੀ। ਹੁਣ ਕੁਝ ਦਿਨਾਂ ਤੋਂ ਹੀ ਉਹ ਸਾਰਾ ਸਮਾਨ ਮਾਰਕਫੈੱਡ ਰਾਹੀਂ ਭੇਜਿਆ ਜਾ ਰਿਹਾ ਹੈ। ਉਹਨਾਂ ਬਹੁਤ ਹੀ ਘਟੀਆ ਕਿਸਮ ਦਾ ਤੇ ਨਾ ਖਾਣਯੋਗ ਸਮਾਨ ਕਥਿਤ ਤੌਰ ਤੇ ਭੇਜਿਆ ਜਾ ਰਿਹਾ ਸੀ, ਜਿੱਥੇ ਇਸ ਸੰਬੰਧੀ ਚੰਡੀਗੜ੍ਹ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਇਹ ਨੋਟਿਸ ਲਿਆਂਦਾ ਗਿਆ ਸੀ, ਪਰ ਕੋਈ ਵੀ ਐਕਸ਼ਨ ਨਾ ਲੈਣ ਦੀ ਬਜਾਏ ਕੱਲ੍ਹ ਐਤਵਾਰ ਛੁੱਟੀ ਹੋਣ ਕਾਰਨ ਚੰਡੀਗੜ੍ਹ ਤੋਂ ਉੱਚ ਅਧਿਕਾਰੀਆਂ ਵੱਲੋਂ ਸਾਨੂੰ ਬਿਨਾਂ ਬੁਲਾਏ ਚੈੱਕ ਕਰਕੇ ਤੁਰਦੇ ਬਣੇ। ਜਦੋਂ ਸਾਡੀਆਂ ਵਰਕਰਾਂ ਨੂੰ ਪਤਾ ਲੱਗਿਆ ਤਾਂ ਉਹ ਉੱਥੇ ਪੁੱਜੀਆਂ, ਪਰ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਨੇੜੇ ਨਹੀਂ ਜਾਣ ਦਿੱਤਾ ਗਿਆ। ਜੇਕਰ ਸਾਡੀਆਂ ਵਰਕਰਾਂ ਨੇ ਹਿੰਮਤ ਕਰਕੇ ਕਿਹਾ ਕਿ ਇਸ ਨੂੰ ਖਾ ਕੇ ਵੇਖੋ, ਅੱਗੋਂ ਖਾਣ ਤੋਂ ਇਨਕਾਰ ਕਰ ਦਿੱਤਾ ਗਿਆ। ਇਸ ਸੰਬੰਧੀ ਸਾਬਕਾ ਸਰਪੰਚ ਬਾਬਾ ਪਾਲ ਸਿੰਘ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਖਿਚੜੀ, ਪੰਜੀਰੀ, ਦਲੀਆ ਘਟੀਆ ਹੋਣ ਦੀ ਬਰੀਕੀ ਨਾਲ ਪੜਤਾਲ ਕੀਤੀ ਜਾਵੇ, ਜਿਸ ਨਾਲ ਲੋਕਾਂ ਦੇ ਬੱਚੇ ਬਿਮਾਰ ਹੋਣ ਤੋਂ ਬਚ ਸਕਣ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿਹੜੇ ਆਂਗਣਵਾੜੀ ਸੈਂਟਰਾਂ 'ਚ ਬੱਚਿਆਂ ਦੀ ਫੀਡ ਆਉਣ ਡਈ ਹੈ, ਗਰਭਵਤੀ ਮਾਵਾਂ ਦੀ ਫੀਡ ਆਉਣ ਡਈ ਹੈ, ਦੁੱਧ ਪਿਲਾਓ ਨੂੰ ਫੀਡ ਆਉਣ ਡਈ ਹੈ, 3 ਤੋਂ 6 ਸਾਲ ਦੇ ਬੱਚਿਆਂ ਨੂੰ ਫੀਡ ਆਉਣ ਡਈ ਹੈ, 0 ਤੋਂ 3 ਸਾਲ ਦੇ ਬੱਚਿਆਂ ਦੀ ਬਹੁਤ ਘਟੀਆ ਰਾਸ਼ਨ ਆਉਣ ਡਿਆ। ਬਰਸਾਤ ਉੱਤੋਂ ਆ, ਖੰਡ ਦੇ ਵਿੱਚ ਹੀ ਦਲੀਆ ਰਲਿਆ, ਵਿੱਚ ਚੀਜ਼ਾਂ ਮਿਕਸ ਕੀਤੀਆਂ ਪਈਆਂ ਵੀ ਜਿਹੜਾ ਦਲੀਆ ਅਲੱਗ ਹੁੰਦਾ, ਖੰਡ ਵੱਖਰੀ ਹੁੰਦੀ ਸੀ, ਘਿਓ ਵੱਖਰਾ ਹੁੰਦਾ ਹੈ ਤੇ ਕੱਚਾ ਦਲੀਆ, ਕੱਚਾ ਹੀ ਰਾਸ਼ਨ ਸਾਰਾ ਆਈ ਜਾਂਦਾ। ਅਸੀਂ ਆਪਣੀ ਸਾਡੀ ਲੀਡਰਸ਼ਿਪ ਪੰਜਾਬ ਦੀ ਡਾਇਰੈਕਟੋਰੇਟ ਲੈ ਕੇ ਗਈ ਸੀ ਰਿੰਨ੍ਹ ਕੇ ਫੀਡ, ਪਰ ਸਾਡੀ ਡਾਇਰੈਕਟਰ ਨੇ ਵੀ ਖਾਣ ਤੋਂ ਇਨਕਾਰ ਕਰ ਦਿੱਤਾ ਸੀ। ਸਾਨੂੰ ਇਹ ਘਟੀਆ ਰਾਸ਼ਨ ਜਿਹੜਾ ਬਦੋ ਬਦੀ ਸੌਂਪਿਆ ਜਾ ਰਿਹਾ। ਕੱਲ੍ਹ ਜ਼ਿਲ੍ਹਾ ਪ੍ਰੋਗਰਾਮ ਅਫਸਰ ਇੱਥੇ ਦੌਰੇ ਤੇ ਗਏ ਸੀ, ਜਿਵੇਂ ਆਪਣੀ ਬਲਜੀਤ ਕੌਰ ਡਾਕਟਰ ਹੈ, ਉਹਨੇ ਕਿਹਾ ਸੀ ਰਾਸ਼ਨ ਬਹੁਤ ਵਧੀਆ ਆਉਣ ਡਿਆ, ਪਰ ਉਹਨਾਂ ਨੇ ਐਤਵਾਰ ਨਹੀਂ ਵੇਖਿਆ। ਐਤਵਾਰ ਤੋਂ ਛੁੱਟੀ ਹੁੰਦੇ ਵੀ ਦਫ਼ਤਰਾਂ ਵਿੱਚ ਜਾ ਕੇ ਚੈਕਿੰਗ ਕੀਤੀ ਆ, ਪਰ ਕਿਸੇ ਵੀ ਆਂਗਣਵਾੜੀ ਵਰਕਰ ਨੂੰ ਨਹੀਂ ਬੁਲਾਇਆ। ਜਿਹੜੀਆਂ ਗੰਡੀਵਿੰਡ ਬਲਾਕ ਦੀਆਂ ਆਂਗਣਵਾੜੀ ਵਰਕਰਾਂ ਗਈਆਂ ਸੀ, ਉਹਨਾਂ ਨੂੰ ਵੀ ਆਂਹਦੇ ਦਫ਼ਤਰ ਚੋਂ ਬਾਹਰ ਹੋ ਜਾਓ, ਉਹ ਚਲੇ ਗਏ ਆ। ਸਾਨੂੰ ਬਹੁਤ ਇਸ ਗੱਲ ਦਾ ਅਫਸੋਸ ਆ। ਜਦੋਂ ਜ਼ਿਲ੍ਹਾ ਪ੍ਰੋਗਰਾਮ ਅਫਸਰ ਭਿੱਖੀਵਿੰਡ ਗਏ ਆ ਤੇ ਆਂਗਣਵਾੜੀ ਵਰਕਰਾਂ ਨੂੰ ਕਿਉਂ ਨਹੀਂ ਬਣਾ ਕੇ ਖਵਾਇਆ ਫੀਡ ਪਈ ਇਹ ਬਹੁਤ ਵਧੀਆ ਹੈ। ਅਸੀਂ ਇਹ ਨਿੰਦਣਯੋਗ ਫੀਡ ਆ। ਮੈਂ ਕੱਲ੍ਹ ਜਿਹੜਾ ਕੱਲ੍ਹ ਮੈਡਮ ਗਈ ਆ, ਮੈਂ ਉਹਦੀ ਵੀ ਨਿੰਦਾ ਕਰਦੀ ਆ ਵੀ ਘਟੀਆ ਫੀਡ ਨੂੰ ਹੀ ਓਕੇ ਕਹੇ ਆਏ ਆ ਤੇ ਇਹ ਜਿਹੜੀ ਫੀਡ ਆ, ਇਹ ਸਾਡੀ ਚੈੱਕ ਹੋਣੀ ਚਾਹੀਦੀ ਉੱਤੋਂ। ਪਰ ਹੋਏ ਆ ਲੋਕ, ਬਹੁਤ ਨਿਆਣੇ ਬਿਮਾਰ ਹੋਏ ਸੀ।
ਕਿੰਨੇ ਕੁ ਹੋਏ ਤਰਨਤਾਰਨ ਜ਼ਿਲ੍ਹੇ 'ਚ?
ਕੱਲ੍ਹ ਤਰਨਤਾਰਨ ਜ਼ਿਲ੍ਹੇ 'ਚ ਲੋਕਾਂ ਫੀਡ ਲੈਣ ਤੋਂ ਹੀ ਇਨਕਾਰ ਕਰ ਦਿੱਤਾ। ਮੈਂ ਆਪਣੇ ਬਲੇਰ ਪਿੰਡ ਦੀ ਗੱਲ ਕਰਦੀ ਆ ਵੀ ਬਲੇਰ ਪਿੰਡ ਵਿੱਚ ਲੋਕੀ ਬੱਚਿਆਂ ਦੇ ਛੁੱਟੀਆਂ ਤੇ ਦਲੀਆ ਲੈ ਕੇ ਗਏ ਤੇ ਉਹਨਾਂ ਸਾਡੇ ਬੂਹਿਆਂ ਦੇ ਅੱਗੇ ਕੀੜਿਆਂ ਦੇ ਭੌਣ ਤੇ ਆਣ ਕੇ ਸੁੱਟਿਆ ਸੀ ਵੀ ਅਸੀਂ ਨਹੀਂ ਖਾਣਾ, ਤੁਸੀਂ ਖਾ ਲਓ। ਮੈਂ ਕਹਿੰਦੀ ਹਾਂ ਵਿਜੀਲੈਂਸ ਨੂੰ ਭੇਜ ਦੇਣ ਜੇ ਚੰਗਾ ਤੇ ਵਿਜੀਲੈਂਸ ਤੋਂ ਇਨਕੁਆਇਰੀ ਕਰਾਈ ਜਾਵੇ।
ਅੱਜ ਸੀਪੀਆਈਐਮ ਜ਼ਿਲ੍ਹਾ ਤਰਨਤਾਰਨ ਜ਼ਿਲ੍ਹਾ ਕਮੇਟੀ ਵੱਲੋਂ ਕਾਮਰੇਡ ਮੇਜਰ ਸਿੰਘ ਦੀ ਅਗਵਾਈ ਦੇ ਵਿੱਚ ਇਹ ਡੈਪੂਟੇਸ਼ਨ ਇੱਥੇ ਮਿਲ ਰਿਹਾ ਪਾਰਟੀ ਵੱਲੋਂ, ਜਿਹਦੇ ਵਿੱਚ ਸਾਰੇ ਲਗਭਗ ਜ਼ਿਲ੍ਹਾ ਕਮੇਟੀ ਮੈਂਬਰ ਸਾਰੇ ਸ਼ਾਮਲ ਨੇ। ਪੰਜਾਬ ਪੱਧਰ ਤੇ ਇਹ ਪ੍ਰੋਗਰਾਮ ਆ। ਪਾਰਟੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪੱਧਰ ਤੇ 17 ਤੋਂ ਲੈ ਕੇ 22 ਜੁਲਾਈ ਤੱਕ ਇਹ ਮੰਗ ਪੱਤਰ ਦੇਣ ਡਏ ਆ, ਤਾਂ ਕਿ ਮਤਲਬ ਪੰਜਾਬ ਦੇ ਵਿੱਚ ਸਮੁੱਚੀ ਜਿਹੜੀ ਕਾਨੂੰਨ ਦੀ ਸਥਿਤੀ ਉਹ ਵਿਗੜ ਗਈ ਆ। ਡਾਕੇ ਵੱਜ ਰਹੇ ਆ, ਚੋਰੀਆਂ ਹੋ ਰਹੀਆਂ, ਲੁੱਟਾਂ ਖੋਹੀਆਂ ਹੋ ਰਹੀਆਂ, ਕਤਲ ਹੋ ਰਹੇ ਆ, ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਹਰ ਬੰਦਾ ਜਿਹੜਾ ਹੈ ਉਹ ਖਤਰੇ ਦੇ ਵਿੱਚ ਹੈ ਇਸ ਵੇਲੇ। ਲੋਕਾਂ ਦੀਆਂ ਧੀਆਂ ਭੈਣਾਂ ਦੇ ਕੰਨਾਂ ਤੋਂ ਵਾਲੀਆਂ ਲਾਹੀਆਂ ਜਾ ਰਹੀਆਂ ਨੇ ਔਰ ਉਹਨਾਂ ਦੇ ਆਪ ਖੋਹੇ ਜਾ ਰਹੇ ਆ, ਪਰਸ ਖੋਹੇ ਜਾ ਰਹੇ ਆ, ਥਾਂ ਥਾਂ ਤੇ ਲੁੱਟਾਂ ਖੋਹਾਂ ਹੋ ਰਹੀਆਂ ਨੇ। ਇਹ ਤੋਂ ਇਲਾਵਾ ਪੰਜਾਬ ਦੇ ਵਿੱਚ ਬੜਾ ਵੱਡਾ ਘੁਟਾਲਾ ਹੋਇਆ ਖਾਦ ਦਾ, ਡੀਏਪੀ ਦਾ। ਉਹਦੇ ਸਬੰਧ ਵਿੱਚ ਕਈ ਥਾਈਂ ਜਿਹੜੇ ਨੇ ਸਰਕਾਰ ਨੇ ਆਪਣੇ ਤੌਰ ਤੇ ਚੈੱਕ ਕੀਤੇ ਨੇ ਸੈਂਪਲ ਜਿਹੜੇ ਡੀਏਪੀ ਖਾਦ ਦੇ, ਉਹ ਜਾਅਲੀ ਚੈਨਲ ਨਿਕਲੇ, ਜਿਹੜੇ ਸੈਂਪਲ ਨਿਕਲੇ ਆ। ਸਾਡੀ ਪਾਰਟੀ ਦੇ ਕਿਸਾਨ ਸਭਾ ਦੇ ਸਤਨਾਮ ਸਿੰਘ ਵੜੈਚ ਨੇ ਲੁਧਿਆਣੇ ਦੇ ਵਿੱਚ ਇਹ ਗੱਲ ਨੋਟ ਕੀਤੀ ਤੇ ਸਾਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚੱਲੀ ਆ, ਪਰ ਸਰਕਾਰ ਵੱਲੋਂ ਕੋਈ ਬਹੁਤੀ ਪਾਇਦਾਰ ਗੱਲ ਨਹੀਂ ਕੀਤੀ ਗਈ। ਔਰ ਅਸੀਂ ਸਮਝਦੇ ਹਾਂ ਵੀ ਇਹ ਜਿਹੜੇ ਸੈਂਪਲ ਨੇ ਖਾਦ ਦੇ ਚੈੱਕ ਕੀਤੇ ਜਾਣ। ਜਿਨ੍ਹਾਂ ਲੋਕਾਂ ਨੇ ਇਹ ਸੈਂਪਲ ਜਿਹੜੇ ਗਲਤ ਬਣਾਏ ਨੇ ਜਾਂ ਖਾਦਾਂ ਗਲਤ ਬਣਾਈਆਂ ਨੇ, ਉਹ ਮਾਰਕਫੈੱਡ ਦੇ ਅਦਾਰੇ ਦੇ ਰਾਹੀਂ ਗਈ ਆ, ਸਰਕਾਰ ਦਾ ਅਦਾਰਾ ਆ, ਉਹਨਾਂ ਲੋਕਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਉਹਨਾਂ ਦੇ ਲਾਇਸੈਂਸ ਜਿਹੜੇ ਉਹ ਕੈਂਸਲ ਕੀਤੇ ਜਾਣ ਜਿਨ੍ਹਾਂ ਨੇ ਇਹ ਮਤਲਬ ਉਹ ਵੰਡੀਆਂ ਨੇ ਖਾਦਾਂ। ਦੂਜਾ ਨਸ਼ਿਆਂ ਦਾ ਰੁਝਾਨ ਆ। ਨਸ਼ੇ ਜਿਹੜੇ ਸਰਕਾਰ ਨੇ ਕਿਹਾ ਸੀ ਨਸ਼ੇ ਵੀ ਬੰਦ ਕਰਾਂਗੇ, ਨਸ਼ੇ ਤੁਸੀਂ ਵੇਖ ਲਓ ਵੀ ਕਿਵੇਂ ਬੰਦ ਆ, ਥਾਂ ਥਾਂ ਮਿਲਣ ਡਏ ਨੇ, ਘਰ ਆਨਲਾਈਨ ਸਪਲਾਈ ਹੋਣ ਡਈ ਆ, ਘਰ ਜਾਣ ਡਏ ਆ, ਅੱਗੇ ਨਾਲੋਂ ਵੱਧ ਮੌਤਾਂ ਹੋਣ ਡਈਆਂ ਨੇ, ਰੋਜ਼ ਹੀ ਸਰਿੰਜਾਂ ਲੱਗੀਆਂ ਹੁੰਦੀਆਂ ਤੇ ਮੁੰਡੇ ਮਰਨ ਡਏ ਆ। ਜਿਹੜਾ ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਦੋਵੇਂ ਹੀ ਨਸ਼ੇ ਬੰਦ ਕਰ ਦਿਆਂਗੇ, ਉਹ ਨਸ਼ੇ ਜਿਹੜੇ ਆ ਅਜੇ ਚੱਲ ਰਹੇ ਆ। ਇਸ ਕਰਕੇ ਅਸੀਂ ਪਾਰਟੀ ਵੱਲੋਂ, ਸੀਪੀਆਈਐਮ ਵੱਲੋਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ।